ਬਹੁਤ ਬੰਦੇ ਤੁਸੀਂ ਵੇਖੇ ਹੋਣਗੇ ਜਿਨ੍ਹਾਂ ਦੀ ਸਾਰੀ ਉਮਰ ਵੈਰ ਵਿਰੋਧ ਚਲੰਗ ਗਈ ਸਾਰੀ ਉਮਰ ਸਕੇ ਸਬੰਧੀਆਂ ਨਾਲ ਕੇਸ ਚਲਾਉਂਦੇ ਰਹੇ ਫਿਰ ਭਰਾਵਾਂ ਨਾਲ ਕੇਸ ਕਰਦੇ ਰਹੇ ਫਿਰ ਅਖੀਰ ਤੇ ਆਪਣੇ ਪੁੱਤਾਂ ਨਾਲ ਵੀ ਕੇਸ ਪਾ ਲਿਆ ਸਾਰੀ ਉਮਰ ਅਦਾਲਤਾਂ ਵਿੱਚ ਲੰਘ ਗਈ ਸਾਰੀ ਉਮਰ ਵੈਰ ਵਿਰੋਧ ਕਰਦਿਆਂ ਲੰਘ ਗਈ ਸਾਰੀ ਉਮਰ ਝੂਠ ਬੋਲਦਿਆਂ ਲੰਘ ਗਈ ਇੱਕ ਜਨਮ ਨਹੀਂ ਆਦਤ ਪਈ ਹੈ ਕਈ ਜਨਮਾਂ ਤੋਂ ਮਨ ਦੇ ਅੰਦਰ ਚੋਰ ਵਸਿਆ ਹੋਇਆ ਮੈਂ ਬੜਾ ਹੈਰਾਨ ਹੋਇਆ ਵੀ ਇਹ ਕਈ ਜਨਮਾਂ ਤੋਂ ਇਦਾਂ ਚੱਲਦਾ ਹੈ ਤਾਂ ਮੇਰੇ ਸਾਹਮਣੇ ਇੱਕ ਕੇਸ ਆਇਆ ਤੁਸੀਂ ਹੈਰਾਨ ਹੋਮੋਗੇ 10-11 ਸਾਲ ਦਾ ਬੱਚਾ ਹੈ ਹੁਣ 10-11 ਸਾਲ ਦੇ ਬੱਚੇ ਨੂੰ ਦੱਸੋ ਕਿਸੇ ਨੇ ਚੋਰੀ ਕਰਨਾ ਸਿਖਾਇਆ ਹੈ 10-11 ਸਾਲ ਦਾ ਬੱਚਾ ਹੈ ਕਿਸੇ ਨੇ ਚੋਰੀ ਕਰਨੀ ਨਹੀਂ ਉਹਨੂੰ ਸਿਫਾਈ ਉਹ ਘਰੋਂ ਵੀ ਪੈਸਾ ਖਸਾ ਉਹਨਾਂ ਦੇ ਕੋਲ ਹੈ ਪਰ ਬੜੀ ਹੈਰਾਨਗੀ ਵਾਲੀ ਗੱਲ ਹੋਈ 10 11 ਸਾਲ ਦਾ ਬੱਚਾ ਸਾਥ ਸੰਗਤ ਉਹਨੇ ਗੁਰਦੁਆਰੇ ਜਾ ਕੇ ਵੇਖਿਆ ਵੀ ਦਰਵਾਜ਼ਾ ਖੁੱਲਿਆ ਅੰਦਰ ਕੋਈ ਨਹੀਂ ਤਾਂ ਤੁਸੀਂ ਹੈਰਾਨ ਹੋਵੋਗੇ ਗੁਰਦੁਆਰਾ ਖੋਲ ਕੇ ਉਹ ਕੋਲ ਤਾਰ ਲੱਗਿਆ ਹੈ ਤਾਰ ਨਾਲ ਗੋਲਕ ਵਿੱਚੋਂ ਪੈਸੇ ਕੱਢ ਰਿਹਾ ਹਾਲਾਂਕਿ ਘਰੋਂ ਵੀ ਉਹ ਚੰਗੇ ਨੇ ਤੇ 10 11 ਸਾਲ ਦਾ ਬੱਚਾ ਚੋਰੀ ਕਰ ਉਹ ਤਾਂ ਪ੍ਰਬੰਧਕਾਂ ਦੇ ਕੈਮਰੇ ਵਿੱਚ ਕਿਸੇ ਦਿਨ ਦੇਖ ਲਿਆ ਉਹਨੇ ਕਹੇ ਆਪ ਹੀ ਹੋ ਰਿਹਾ ਪੈਸੇ ਕੱਢ ਰਿਹਾ ਉਦੇ ਘਰੋਂ ਲੰਮਾ ਦਿੱਤਾ ਘਰ ਵਾਲੇ ਬੜੇ ਹੈਰਾਨ ਨੇ ਉਹ ਕਹਿੰਦੇ ਇਹਨੂੰ ਤਾਂ ਅਸੀਂ ਕਦੇ ਪੈਸਿਆਂ ਤੋਂ ਰੋਕਿਆ ਹੀ ਨਹੀਂ ਇਹ ਤਾਂ ਜੇ ਪੈਸੇ ਮੰਗੇ ਨੂੰ ਦੇਈਦੇ ਨੇ ਸਾਡੇ ਘਰ ਕਿਹੜਾ ਕਮੀ ਹੈ ਉਹ ਪ੍ਰਬੰਧਕ ਵੀ ਆਇਆ ਉਹ ਕਹਿੰਦੇ ਤਾਈਓ ਤਾਂ ਅਸੀਂ ਤੁਹਾਡੇ ਘਰ ਆਏ ਆ ਤੁਹਾਡੇ ਕੋਲ ਪੈਸੇ ਥੇਲੇ ਦੀ ਕਮੀ ਨਹੀਂ ਪਰ ਤੁਹਾਡਾ ਬੱਚਾ ਗੁਰਦੁਆਰੇ ਚੋਰੀ ਕਰ ਰਿਹਾ ਹੈ ਦੋਨੋਂ ਵਾਸਤੇ ਸਵਾਲ ਖੜਾ ਹੋ ਗਿਆ ਇਹਨੂੰ ਚੋਰੀ ਕਰਨੀ ਕਿਵੇਂ ਸਿਖਾਈ ਸਾਧ ਸੰਗਤ ਉਹ ਮੇਰੇ ਕੋਲ ਲੈ ਕੇ ਆਏ ਕਹਿੰਦੇ ਭਾਈ ਸਾਹਿਬ ਜੀ ਅਹ ਮੁਸ਼ਕਲ ਆ ਗਈ ਹੈ ਸਾਡੀ ਬੇਇਜ਼ਤੀ ਬੜੀ ਹੋਈ ਹੈ ਤਾਂ ਸਾਧ ਸੰਗਤ ਉਸ ਵਕਤ ਮੇਰੇ ਮਨ 'ਚ ਖਿਆਲ ਆਇਆ ਇਹ ਕਈ ਜਨਮਾਂ ਤੋਂ ਕਈ ਰੋਗ ਨਾਲ ਚੱਲੇ ਆ ਰਹੇ ਨੇ ਸਿਖਾਉਣਾ ਨਹੀਂ ਪੈਂਦਾ ਰੋਗ ਲੱਗ ਜਾਂਦਾ ਸਿਖਾਉਣਾ ਨਹੀਂ ਪੈਂਦਾ ਪਾਤਸ਼ਾਹ ਕਹਿੰਦੇ ਇਆਹ ਹੂੰ ਜੁਗਤ ਬੇਹੰਨੇ ਕਈ ਜਨਮ ਮਹਾਰਾਜ ਫਿਰ ਇਹ ਤੋਂ ਬਚੀਏ ਕਿਵੇਂ ਕਹਿੰਦੇ ਕੋਈ ਰਸਤਾ ਹੈ ਅਰਦਾਸ ਕਰ ਆਪਣੇ ਗੁਰੂ ਅੱਗੇ ਉਹ ਤੈਨੂੰ ਕਿਰਪਾ ਕਰਕੇ ਰਖ ਲਵੇ ਇਸ ਰੋਗ ਤੋਂ ਉਹ ਕਿਰਪਾ ਕਰਕੇ ਤੈਨੂੰ ਬਚਾ ਲੈ ਇਸ ਰੋਗ ਤੋਂ ਸਾਧ ਸੰਗਤ ਉਹਦੇ ਵਾਸਤੇ ਮੈਂ ਇੱਕ ਬੇਨਤੀ ਕਰਾਂ ਤੁਹਾਡੇ ਅੰਦਰ ਸਵਾਲ ਖੜਾ ਹੋਏਗਾ ਅਪਾਂ ਤਾਂ ਵੱਡੇ ਆ ਅਪਾਂ ਅਰਦਾਸ ਕਰ ਲਾਂਗੇ ਬੱਚੇ ਕੀ ਕਰਨ ਉਹਦੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਤੁਹਾਨੂੰ ਤਾਂ ਬਿਠਾਇਆ ਸੰਗਤ ਵਿੱਚ ਮਾਂ ਪੁੱਤ ਵਾਸਤੇ ਅਰਦਾਸ ਕਰੇ ਉਹਦੇ ਕਰਮ ਬਦਲਦੇ ਮਹਾਂ ਪੁੱਤ ਵਾਸਤੇ ਪਾਠ ਕਰੇ ਉਹਦੇ ਕਰਮ ਬਦਲਦੇ ਨੇ ਮੈਂ ਅਕਸਰ ਇਹ ਬੇਨਤੀ ਸੰਗਤ ਵਿੱਚ ਕਰਨਾ ਹੁੰਦਾ ਜਦੋਂ ਬੱਚਿਆਂ ਲਈ ਚਾਹ ਪਾਣੀ ਦੁੱਧ ਪਰੌਂਦੇ ਹੋ ਜਦੋਂ ਬੱਚਿਆਂ ਲਈ ਪਰੌਂਠਾ ਤਿਆਰ ਕਰਦੇ ਹੋ ਉਦੋਂ ਜਰੂਰ ਕਿਹਾ ਕਰੋ ਵਾਹਿਗੁਰੂ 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 ਤੁਹਾਡੇ ਬੱਚਿਆਂ ਦੇ ਕਰਮ ਬਦਲੋ ਤੁਹਾਡੇ ਬੱਚਿਆਂ ਦੀ ਤਸਵੀਰ ਅੰਦਰੋਂ ਚੇਂਜ ਹੋ ਜਾਵੇ ਕਿਉਂਕਿ ਬਹੁਤ ਬਹੁਤ ਤਸਵੀਰ ਦੇ ਸਿਰ ਤੇ ਖੜੇ ਤੁਸੀਂ ਪੜੇ ਲਿਖੇ ਬੈਠੇ ਹੋ ਬੱਚਿਆਂ ਨੂੰ ਤੁਸੀਂ ਬਦਾਮ ਖੁਲਾਉਂਦੇ ਹੋ ਹਰ ਬੰਦਾ ਕਹਿੰਦਾ ਮੇਰਾ ਬੱਚਾ ਦਿਮਾਗੀ ਹੋਵੇ ਉਹਨੂੰ ਬਦਾਮ ਖਵਾਉਣ ਲੱਗ ਪੈਂਦੇ ਅੱਛਾ ਮਾਵਾ ਪਾਣੀ ਚ ਭਿਓ ਕੇ ਬਦਾਮ ਖੁਲਾਉਂਦੇ ਪੁੱਛੋ ਕਿਉਂ ਉਹਨੂੰ ਮਾਣੂ ਪੁੱਛੋ ਪਾਣੀ ਚ ਵਦਾਮ ਕਿਉਂ ਭਿੰਤੇ ਨੇ ਉਹ ਕਹਿੰਦੀ ਹੈ ਬਾਦਾਮ ਦੀ ਤਸਵੀਰ ਜਿਹੜੀ ਹੈ ਆਲਮੰਡ ਵਦਾਮ ਦੀ ਤਸਵੀਰ ਜਿਹੜੀ ਉਹ ਗਰਮ ਹੈ ਇਸ ਲਈ ਇਹਨੂੰ ਥੋੜੇ ਘੰਟੇ ਪਾਣੀ ਵਿੱਚ ਭਿਉਂ ਦਿੱਤਾ ਹੈ ਬਾਦਾਮ ਦੀ ਤਸਵੀਰ ਬਦਲ ਕੇ ਗਰਮ ਤੋਂ ਠੰਡੀ ਹੋ ਗਈ ਜੇ 2-4 ਘੰਟੇ ਪਾਣੀ ਵਿੱਚ ਬਾਦਾਮ ਰੱਖ ਕੇ ਉਹਦੀ ਤਸਵੀਰ ਬਦਲ ਸਕਦੀ ਹੈ ਪਾਣੀ ਪੜ ਕੇ ਨਾਮ ਜਪ ਕੇ ਚਾਹ ਪਾਣੀ ਦੁੱਧ ਬਣਾਓਗੇ ਪਰੌਂਠਾ ਬਣਾਓਗੇ ਬੱਚੇ ਦੀ ਤਸਵੀਰ ਬਣਦੀ ਹੈ ਮੈਂ ਬਹੁਤ ਹੋਰ ਬੇਨਤੀ ਕਰਦਾ ਜਿਨ੍ਹਾਂ ਭੈਣਾਂ ਕੋਲ ਛੋਟੇ ਬੱਚੇ ਨੇ ਨਾ ਜਿੰਨੀ ਦਿਨ ਬੱਚੇ ਨੂੰ ਦੁੱਧ ਪਿਲਾਉਣਾ ਹੈ ਉੰਨੀ ਦਿਨ ਪਹਿਲੀ ਪੌੜੀ ਦਾ ਪਾਠ ਕਰੋ ਮੂਲ ਮੰਤਰ ਦਾ ਪਾਠ ਕਰੋ ਵਾਹਿਗੁਰੂ ਵਾਹਿਗੁਰੂ ਕਹੋ ਕਿਉਂ ਉਹਦੇ ਉੱਤੇ ਅਸਰ ਹੋਵੇਗਾ ਉਹਦੇ ਉੱਤੇ ਅਸਰ ਹੋਏਗਾ ਇੱਥੇ ਸੰਗਤ ਵਿੱਚ ਆਪਾਂ ਨੂੰ ਤਾਂ ਸੱਦਿਆ ਹੈ ਗੁਰੂ ਦੀ ਮੱਤ ਆਪਾਂ ਸਿੱਖੀਏ ਆਪਣੇ ਬੱਚਿਆਂ ਤੇ ਉਹ ਚੀਜ਼ ਦਾ ਅਸਰ ਹੋਵੇ ਇੱਕ ਨੁਕਤਾ ਮੈਂ ਤੁਹਾਡੇ ਸਮੁਖਿ ਰੱਖਾਂਗਾ ਇਤਿਹਾਸ ਵਿੱਚ 1606 ਇਸਵੀ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਹੁੰਦੀ ਹੈ ਸਨ ਨੋਟ ਕਰ ਲਿਓ 1606 ਇਸਵੀ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ 1621 ਵਿੱਚ ਜਾ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਘਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ 1628 ਇਸਵੀ ਵਿੱਚ ਮਾਤਾ ਗੰਗਾ ਜੀ ਜੋਤੀ ਜੋਤ ਸਮਾ ਗਏ। ਹੁਣ ਇਹਦਾ ਧਿਆਨ ਸਮਾਓ। 1621 ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ 15 ਸਾਲ ਬਾਅਦ ਸ਼ਹੀਦੀ ਦਤ। ਅੱਛਾ 1628 ਵਿੱਚ ਮਾਤਾ ਗੰਗਾ ਜੀ ਜੋਤੀ ਜੋਤ ਸਮਾ ਗਏ। 7 ਸਾਲ ਦਾਦੀ ਦੇ ਕੋਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਖੱਡੇ ਨੇ ਪਲੇ ਨੇ। ਦਾਦੀ ਨੇ ਉਹਨੂੰ ਖੁਲਾਇਆ ਪੁਲਾਇਆ ਗੋਦੀ ਵਿੱਚ ਰੱਖਿਆ ਨਾਲ ਸੁਆਇਆ ਸੱਤ-ਸੱਤ 2 ਸਾਲ ਬਚਪਨ ਦੇ ਤਿੰਨ ਕੱਢ ਲਓ 4 ਸਾਲ ਜਿਹੜਾ ਦਾਦੀ ਦੀ ਸੰਗਤ ਕੀਤੀ ਹੈ ਨਾ ਜਦੋਂ ਦਾਦੀ ਉਹ ਆਪਣੇ ਪੋਤਰੇ ਨੂੰ ਭੋਜਨ ਸਿਖਾਉਂਦੀ ਹੈ मां ਗੰਗਾ ਨਾਲ ਦੀ ਨਾਲ ਜਪਾਉਂਦੀ ਹੈ ਗੁਰੂ ਦਾ ਨਾਮ ਸਾਧ ਸੰਗਤ ਉਹ ਦਾਦੀ ਦੇ ਕੋਲੋਂ 44 ਸਾਲਾਂ ਵਿੱਚ ਦੋ ਤਰ੍ਹਾਂ ਦੇ ਗੁਣ ਦੋ ਤਰ੍ਹਾਂ ਦੀ ਤਸਵੀਰ ਗੁਰੂ ਤੇਗ ਬਹਾਦਰ ਮਹਾਰਾਜ ਵਿੱਚ ਪ੍ਰਵੇਸ਼ ਕਰ ਗਈ ਕਿਉਂਕਿ ਮਾਤਾ ਗੰਗਾ ਜੀ ਦੇ ਕੋਲ ਗੁਰੂ ਰਾਮਦਾਸ ਮਹਾਰਾਜੀਆਂ ਦਾ ਵਿਰਾਗ ਵੀ ਹੈ ਕਿਉਂਕਿ ਉਹ ਨਹੀਂ ਸੰਗਤ ਕੀਤੀ ਹੈ ਪੰਚਮ ਪਾਤਸ਼ਾ ਜਿਨ੍ਹਾਂ ਤਿਆਗ ਦੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾ ਦੇ ਅੰਦਰ ਉਹ ਮਾਤਾ ਗੰਗਾ ਨੇ ਦੋਏ ਚੀਜ਼ਾਂ ਆਪਣੇ ਪੁੱਤਰੇ ਨੂੰ ਦਿੱਤੀਆਂ ਨੇ ਵਿਰਾਗ ਵੀ ਦਿੱਤਾ ਹੈ ਤਿਆਗ ਵੀ ਦਿੱਤਾ ਹੈ ਕਿਉਂਕਿ ਚੌਥੇ ਪਾਤਸ਼ਾ ਦਾ ਜੀਵਨ ਵੀ ਮਾ ਗੰਗਾ ਜੀ ਦੇ ਸਾਹਮਣੇ ਹੈ ਪੰਚਮ ਪਾਤਸ਼ਾ ਦਾ ਜੀਵਨ ਵੀ ਮਾਤਾ ਗੰਗਾ ਜੀ ਦੇ ਕੋਲ ਹੈ ਦਾਦੀ ਨੇ ਦੁਮੇ ਗੁਣ ਪੁੱਤਰੇ ਚ ਭਰ ਦਿੱਤੇ ਚੌਥਾ ਸਾਲਾਂ ਵਿੱਚ ਜਿਹੜੇ ਗੁਣ ਦਾਦੀ ਨੇ ਭਰੇ ਗੁਰ ਤੇਗ ਬਹਾਦਰ ਮਹਾਰਾਜ ਦੇ ਜੀਵਨ ਪੜਿਓ ਵਿਰਾਗ ਵੀ ਅਤ ਦਾ 57 ਸ਼ਲੋਕ ਨੇ ਜਦੋਂ ਤਿਆਗ ਕਰਨ ਤੇ ਆਏ ਸੀਸ ਦਾ ਤਿਆਗ ਕਰਦੇ ਜਦੋਂ ਤਿਆਗ ਕਰਨ ਤੇ ਆਏ ਉਦੋਂ ਸੀਸ ਦਾ ਤਿਆਗ ਕੀਤਾ ਮਾਂ ਗੰਗਾ ਨੇ ਸ਼ਬਦ ਵੀ ਪੁੱਤੇ ਵਿੱਚ ਭਰਿਆ ਹੈ ਸ਼ਹਾਦਤ ਦੀ ਤਾਕਤ ਵੀ ਭਰੀ ਹੈ ਦੋਵੇਂ ਚੀਜ਼ਾਂ ਪੁੱਤਰੇ ਵਿੱਚ ਗੁਣ ਕੇ ਨੇ ਭਰੇ ਨੇ ਦਾਦੀ ਨੇ ਇਸ ਲਈ ਸਾਧ ਸੰਗਤ ਇਹ ਗੁਣ ਮਾਮਾ ਕੋਲੋਂ ਭਰੇ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਸੇ ਦੀ ਅਸੀਸ ਦਾ ਜ਼ਿਕਰ ਨਹੀਂ ਕੀਤਾ ਕਿ ਮम्मे ਨੇ ਅਸੀਸ ਦਿੱਤੀ ਤਾਏ ਨੇ ਦਿੱਤੀ ਪਿਓ ਨੇ ਦਿੱਤੀ ਚਾਚੇ ਨੇ ਅਸੀਸ ਦਿੱਤੀ ਨਹੀਂ ਕੋਈ ਅਸੀਸ ਦਾ ਜ਼ਿਕਰ ਆਇਆ ਮਾਂ ਦੀ ਅਸੀਸ ਪੁੱਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼ ਉਹ ਤਾਂ ਅਸਰ ਹੋਣਾ ਜੇ ਤੁਸੀਂ ਬੱਚਿਆਂ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਲੱਗਿਆਂ ਵੇ ਗੁਰੂ ਗੋਬਿੰਦ ਜੇ ਮਾਂ ਬੱਚੇ ਨੂੰ ਦੁੱਧ ਪਿਲਾਉਣ ਲੱਗਿਆਂ ਵਾਹਿਗੁਰੂ ਕਹੇਗੀ ਫਿਰ ਅਰਦਾਸ ਕਰੀਏ ਫਿਰ ਨਾਨਕ ਰਾਖ ਲਿਓ ਆਪਣ ਕਰ ਕਰਮ ਉਹ ਕਰਮ ਕੱਟੇ ਜਾਂਦੇ ਨੇ ਜੇ ਕਰਮ ਨਾ ਕੱਟੇ ਜਾਣ ਕਰਮਾਂ ਕਰਕੇ ਵਿਛੋੜਾ ਹੋ ਜਾਂਦਾ ਹੈ ਰੱਬ ਨਾਲ ਕਰਮਾਂ ਕਰਕੇ ਵਿਛੋੜਾ ਹੁੰਦਾ ਇਸ ਲਈ ਪਾਤਸ਼ਾਹ ਕਹਿੰਦੇ ਅਰਦਾਸ ਕਰਿਆ ਕਰ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਨਾਮ ਇੱਕ ਵਾਰ ਆਪੋ ਆਪਣੇ ਕਰਮਾਂ ਨੂੰ ਯਾਦ ਕਰੋ ਅਸੀਂ ਜ਼ਿੰਦਗੀ ਵਿੱਚ ਕਿਹੜੀਆਂ ਕਿੜੀਆਂ ਭੁੱਲਾਂ ਕੀਤੀਆਂ ਨੇ ਕਰਮਾਂ ਕਰਕੇ ਗੁਰੂ ਤੋਂ ਵਿਛੜ ਗਏ ਫਿਰ ਕਈਏ ਆਪਣੇ ਗੁਰੂ ਦੇ ਚਰਨਾਂ ਵਿੱਚ ਮਹਾਰਾਜ ਕਿਰਪਾ ਕਰੋ ਕਰ ਕਿਰਪਾ ਮਿਲੋ ਰਾਮ ਕਰ ਕਿਰਪਾ ਮਿਲੋ ਰਾਮ ਕਰ ਕਿਰਪਾ ਮਿਲੋ ਕਰ ਕਿਰਪਾ ਕਿਰਤ ਕਰਮ ਕੇ ਵਿੱਚੜੇ ਕਿਰਤ ਕਰਮ ਕੇ ਵਿੱਚੜੇ ਕਿਰਤ ਕਰਮ ਕੇ ਕਿਰਤ ਕਰਮ ਕੇ ਕਰ ਕਿਰਪਾ ਮਿਲੋ ਰਾਮ ਕਰ ਕਿਰਪਾ ਮਿਲੋ ਰਾਮ ਕਰ ਕਿਰਪਾ ਮਿਲੋ ਕਰ ਕਰੋ ਅਰਦਾਸ ਕਰ ਕਿਰਪਾ ਮਿਲੋ ਰਾਮ ਕਰ ਕਿਰਪਾ ਮਿਲੋ ਰਾਮ ਕਰ ਕਿਰਪਾ ਮਿਲੋ ਕਰ ਕਿਰਪਾ ਆਖੋ ਸਤਨਾਮ ਸ੍ਰੀ ਇਸੇ ਲਈ ਅਰਦਾਸ ਕਰਨੀ ਨਾਨਕ ਰਾਖ ਲਿਓ ਆਪਣ ਕਰ ਕਰਮ